ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਬਾਈ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਰਾਂ ਵੀ ਸਾਡਾ ਸਮਾਜ ਦੇਖ ਲਓ ਵੀ ਮੈਂ ਸਿੱਧੂ ਮੂਸੇ ਵਾਲੇ ਦੇ ਘਰੇ ਬਲਕੌਰ ਸਿੰਘ ਜੀ ਦੇ ਪੁੱਤਰ ਹੋਇਆ, ਮੈਂ ਉਹਦੀ ਗੱਲ ਕਰਨ ਲੱਗਿਆ। ਤੇ ਮੈਨੂੰ ਕੋਈ ਇਹ ਨਹੀਂ ਹੈਗਾ ਲਾਲਚ ਵੀ ਮੈਨੂੰ ਫਿਲਮ ਜਾਂ ਪੈਸੇ ਦਾ ਜਾਂ ਕਿਸੇ ਚੀਜ਼ ਦਾ ਵੀ ਹਾਂ ਮੇਰੇ ਵਿਊ ਨਹੀਂ ਜਾਂ ਮੈਂ ਉੱਥੋਂ ਕਮਾਈ ਕਮਾਈ ਕਮੂਈ ਨਹੀਂ, ਗੱਲ ਸੱਚ ਦੀ ਹੈ, ਹੱਕ ਦੀ ਸੱਚ ਦੀ ਗੱਲ ਹੈ। ਔਰ ਲਾਈ ਲੱਗ ਕਿੰਨਾ ਹੈ ਸਮਾਜ ਤੇ ਤੁਹਾਡੀਆਂ ਇਹਨਾਂ ਗਲਤੀਆਂ ਦੇ ਨਾਲ ਉਹ ਬੱਚੇ ਨੂੰ ਕਿੰਨਾ ਖਤਰਾ ਹੋ ਸਕਦਾ, ਕਦੀ ਇਹ ਸੋਚ ਕੇ ਦੇਖਿਆ ਕਿਸੇ ਨੇ? ਕੋਈ ਵੀ ਨਹੀਂ ਸੋਚ ਰਿਹਾ। ਹਾਂ, ਹੋ ਸਕਦਾ ਉਹਨਾਂ ਦੇ ਘਰਦਿਆਂ ਨੂੰ ਵੀ ਮੇਰੀ ਇਹ ਗੱਲ ਬੁਰੀ ਲੱਗੇ, ਪਰ ਠੰਡੇ ਜਿਗਰੇ ਨਾਲ ਬਹਿ ਕੇ ਸੋਚ ਕੇ ਦੇਖਿਓ ਪਹਿਲਾਂ ਜੋ ਕੁਝ ਹੋਇਆ, ਸਾਡਾ ਸਮਾਜ ਕੀ ਹੈ ਤੇ ਕਿੱਦਾਂ ਮੈਂ ਕਹਿ ਰਿਹਾ, ਕਿਉਂ ਕਹਿ ਰਿਹਾ। ਉਹ ਬੱਚਾ ਪੈਦਾ ਹੋਇਆ, ਕਿਸੇ ਇੱਕ ਬੇਵਕੂਫ ਨੇ ਕਹਿ ਦਿੱਤਾ ਵੀ ਸਿੱਧੂ ਮੁੜ ਆਇਆ ਹੈ ਜੀ, ਸਾਰੇ ਮਗਰ ਕਹੀ ਜਾਂਦੇ ਸਿੱਧੂ ਮੁੜ ਆਇਆ। ਇਦਾਂ ਹੀ ਕਿਸੇ ਨੇ ਕਿਹਾ ਸੀ ਦੀਪ ਸਿੱਧੂ ਨੇ ਝੰਡਾ ਚੜ੍ਹਾਤਾ, ਮੈਂ ਹਰ ਵਾਰ ਕਹਿਣਾ, ਤੇ ਸਾਰੇ ਕਹਿਣ ਲੱਗ ਪਏ ਝੰਡਾ ਚੜ੍ਹਾਤਾ। ਚਲੋ ਮੈਂ ਮੰਨਦਾ ਆ ਜਿਹੜੇ ਐਕਟਰ ਹੈ, ਜਿਹੜੇ ਜਿੰਨੇ ਵੀ ਆਹ ਪੈਸੇ ਪੂਹਾਂ ਤੇ ਵਿਕਣ ਵਾਲੇ ਆ, ਇਹ ਸਾਡੀ ਆਮ ਪਬਲਿਕ ਦੀ ਜਨਤਾ ਦੀ ਯਾਦਾਸ਼ਤ ਤਾਂ ਕਮਜ਼ੋਰ ਹੋ ਸਕਦੀ ਹੈ, ਪਰ ਇਹਨਾਂ ਦੀ ਯਾਦਾਸ਼ਤ ਤਾਂ ਕਮਜ਼ੋਰ ਨਹੀਂ ਹੈ ਨਾ। ਵੱਡੇ ਵੱਡੇ ਸਿੰਗਰ, ਐਕਟਰ ਜੋਗਰਾਜ ਵਰਗੇ, ਅਫਸਾਨਾ ਖਾਨ ਦੇ ਭਾਈ ਨੇ, ਅਫਸਾਨਾ ਖਾਨ, ਸਿੱਧੂ ਮੁੜ ਆਇਆ ਮੁੜ ਆਇਆ, ਉਹਦੀਆਂ ਜਿਹੜੀਆਂ ਵੀਡੀਓ ਐਡਿਟ ਕਰਕੇ ਪਾਈ ਜਾਂਦੇ ਆ, ਤੁਹਾਡਾ ਪ੍ਰਾਹੁਣਾ ਫੇਰ ਆ ਗਿਆ। ਤੇ ਸਾਡਾ ਸਮਾਜ ਜਿਹੜਾ ਹੈ ਬਹੁਤ ਛੇਤੀ ਇਹ ਚੀਜ਼ਾਂ ਸਮਝ ਲੈਂਦਾ, ਅੱਜ ਤੋਂ ਨਹੀਂ ਪਹਿਲਾਂ ਤੋਂ। ਤੁਸੀਂ ਸੋਚੋ, ਕ੍ਰਿਸ਼ਨ ਭਗਵਾਨ ਦਾ ਪਤਾ ਲੱਗ ਗਿਆ ਵੀ ਪਹਿਲਾਂ ਜੰਮਣਾ ਹੁਣ ਦੁਬਾਰਾ, ਹਨਾ, ਤੇ ਉਹ ਕ੍ਰਿਸ਼ਨ ਭਗਵਾਨ ਨੂੰ ਮਾਰਨ ਲਈ ਜੇਲ੍ਹ ਦੇ ਵਿੱਚ ਪਲਾਨਿੰਗਾਂ ਹੋਣ ਲੱਗ ਪਈਆਂ। ਤੇ ਸਾਡਾ ਸਮਾਜ ਹੈ ਕੀ? ਹਾਲਾਂਕਿ ਇਹ ਵੀਡੀਓ ਬਣਨ ਤੋਂ ਬਾਅਦ ਪਤਾ ਨਹੀਂ ਬਹੁਤਿਆਂ ਨੇ ਗਲਤ ਕਮੈਂਟ ਪਾਉਣੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਪਰ ਜਿਹੜੇ ਕਹਿੰਦੇ ਵੀ ਸਿਆਣੀ ਗੱਲ, ਇਹ ਸਿਆਣੀ ਗੱਲ ਹੈ ਅਸਲ 'ਚ, ਬੁੱਝ ਲੋਕਾਂ ਵਾਲੀ ਗੱਲ ਨਹੀਂ। ਅਸੀਂ ਮਗਰ ਲੱਗ ਜਾਂਦੇ ਆ, ਉਹ ਗੱਲਾਂ ਕਹਿਣ ਲੱਗ ਪੈਂਦੇ ਹਾਂ ਜੀ ਹਾਂ ਬਸ ਬਾਕੀ। ਇਸ ਬੱਚੇ ਦੇ ਤੁਸੀਂ ਜੀਂਦੇ ਜੰਮਦੇ ਦੇ ਦੁਸ਼ਮਣ ਖੜੇ ਕਰ ਰਹੇ ਹੋ, ਜਿਨ੍ਹਾਂ ਨੇ ਉਸ ਬੰਦੇ ਨਾਲ ਸਿੱਧੂ ਮੂਸੇਵਾਲਾ, ਮੈਨੂੰ ਬਹੁਤ ਦੁੱਖ ਹੈ ਜੀ ਉਹ ਬੰਦੇ ਦਾ, ਉਹਦੇ ਮਨ ਤੇ ਬਿਜ਼ਨਸ ਹੋਏ ਆ, ਬਹੁਤ ਸਾਰਿਆਂ ਨੇ ਬਿਜ਼ਨਸ ਕੀਤੇ ਆ ਜੀ। ਲੋਕਾਂ ਨੂੰ ਪੈਸਾ ਚਾਹੀਦਾ, ਬੰਦੇ ਦੀ ਕੋਈ ਵੈਲਿਊ ਨਹੀਂ। ਉਹਦੀ ਸੋਚ ਤੇ ਕਿਹਨੇ ਕੰਮ ਕੀਤਾ? ਕਿਸੇ ਨੇ ਕੰਮ ਨਹੀਂ ਕੀਤਾ। ਮੈਂ ਐਡਿਟ ਕਰਕੇ ਜਾਂ ਫੋਟੋਆਂ ਲਾ ਕੇ ਵੀਡੀਓ ਨਹੀਂ ਪਾ ਰਿਹਾ, ਲੋਕਾਂ ਨੂੰ ਐਂ ਦੇਖਣੀ ਪਊਗੀ। ਗੱਲ ਸਿਆਣੀ ਹੈ, ਇਹਨੂੰ ਸਮਝੋ। ਤੇ ਉਹਦੇ ਮਰਨ ਤੇ ਬਿਜ਼ਨਸ ਹੋਇਆ। ਹੁਣ ਜਿਹਨੀ ਉਹ ਬੰਦੇ ਨੂੰ ਮਾਰਿਆ ਹੈ, ਉਹਨਾਂ ਦੇ ਦਿਮਾਗ ਤੇ ਤਾਂ ਬਾਰ-ਬਾਰ ਕਹਿਣ ਤੇ ਪ੍ਰੈਸ਼ਰ ਪੈ ਜਾਣਾ। ਇੱਕ ਝੂਠ ਬਾਰ-ਬਾਰ ਸੱਚ ਕਹੀ ਜਾਓ, ਬੰਦੇ ਨੂੰ ਕਹੀ ਜਾਓ ਇਹ ਸੱਚ ਹੈ, ਇਹ ਸੱਚ ਹੈ, ਉਹਨੇ ਮੰਨ ਜਾਣਾ। ਉਹਨੂੰ ਸੋਚੋ ਵੀ ਉਹਦੇ ਬੰਦੇ ਕਿੰਨੇ ਦੁਸ਼ਮਣ ਬਣ ਜਾਣਗੇ ਵੀ ਇਹ ਸਿੱਧੂ ਹੀ ਆ, ਉਹਨਾਂ ਦੇ ਦਿਮਾਗ ਤੇ ਤਾਂ ਗੱਲ ਆ ਜਾਣੀ ਨਾ। ਤੇ ਉਹਦੇ ਲਈ ਕਿੰਨਾ ਔਖਾ ਹੈ ਉਹ ਬੱਚੇ ਲਈ। ਇੱਕ ਵੱਡਾ ਸਟਾਰ ਕਹਿ ਰਿਹਾ ਵੀ ਇਹਨੂੰ ਫਲਾਨੀ ਤਰ੍ਹਾਂ ਪਾਲਣਾ ਚਾਹੀਦਾ, ਜਰਨੈਲ ਵਾਂਗੂ ਪਾਲਣਾ ਚਾਹੀਦਾ, ਇਹ ਆਹ ਕਰ ਦੂਗਾ, ਉਹ ਕਰ ਦੂਗਾ। ਵੀ ਜਿਹੜੇ ਵਿਰੋਧੀ ਨੇ ਉਹ ਉਹ ਇਹ ਚੀਜ਼ ਨੂੰ ਐਡਜਸਟ ਕਰ ਪਾਉਣਗੇ ਜਾਂ ਹਜ਼ਮ ਕਰ ਪਾਉਣਗੇ?
ਇਹ ਬੇਨਤੀ ਹੈ ਭਈ ਇਹ ਸਮਝੋ। ਹਾਲਾਂਕਿ ਤੁਹਾਨੂੰ ਪਤਾ ਵੀ ਪਹਿਲਾਂ ਲੋਕਾਂ ਨੇ ਕੀ ਗੱਲ ਫੈਲਾਈ ਭਈ ਜੀ ਦੋ ਬੱਚੇ ਆ ਪੇਟ ਦੇ ਵਿੱਚ, ਫਲਾਨਾ ਆ, ਧਮਕਾਨਾ। ਟਾਈਮ ਮੇਰੇ ਕੋਲ ਵੀ ਹੈ ਨਹੀਂ, ਗੱਡੀ ਜਾਂਦੀ ਚ ਮੈਂ ਦੇਖ ਲਓ ਵੀਡੀਓ ਪਾ ਰਿਹਾ ਹਨਾ। ਤੇ ਦੋ ਬੱਚੇ, ਉਹ ਵੀ ਝੂਠ ਨਿਕਲਿਆ। ਪਤਾ ਸਾਨੂੰ ਵੀ ਸੀ, ਮੈਨੂੰ ਪਤਾ ਲੱਗਿਆ, ਚਲੋ ਆਪਾਂ ਚੁੱਪ ਰਹੇ। ਪਰ ਹੁਣ ਜਦੋਂ ਬੱਚਾ ਹੋ ਗਿਆ ਤੇ ਤੁਸੀਂ ਕਹਿਣ ਉਹ ਉਹ ਗੱਲ ਮੁੱਕ ਭੁੱਲ ਗਏ ਸਾਰੇ ਵੀ ਮੀਡੀਆ ਤੇ ਸੋਸ਼ਲ ਮੀਡੀਆ ਝੂਠ ਚੱਲਦਾ ਸੀ। ਹੁਣ ਛੋਟੀ ਸੋਸ਼ਲ ਮੀਡੀਆ ਤੇ ਆਹ ਝੂਠ ਚਲਾ ਲਿਆ ਭਈ ਇਹ ਸਿੱਧੂ ਹੀ ਮੁੜ ਆਇਆ ਤੇ ਵੀਡੀਓ ਪੈਣ ਲੱਗ ਪਏ। ਬਈ ਇਹ ਗੱਲਾਂ ਨੂੰ ਥੋੜਾ ਜਿਹਾ ਸਮਝੋ। ਤੁਸੀਂ ਆਪਣੀ ਬੱਲੇ ਬੱਲੇ ਦੇ ਚੱਕਰ 'ਚ ਉਹ ਬੱਚੇ ਦੀ ਜ਼ਿੰਦਗੀ ਨਾ ਦੂਏ 'ਚ ਪਾਓ, ਜਿਹਨੀ ਇੰਨਾ ਸਭ ਕੁਝ ਐਡਾ ਸੂਰਮਾ ਹੁੰਦੇ ਹੋਏ ਉਹ ਮਾਰ ਦਿੱਤਾ, ਉਹ ਕਿਤੇ ਘੱਟ ਥੋੜੀ ਹੋਣਗੇ। ਪਤਾ ਅੱਜ ਤੱਕ ਨਹੀਂ ਲੱਗ ਰਿਹਾ। ਜਿਨ੍ਹਾਂ ਨੂੰ ਪਤਾ ਹੈ, ਜੇ ਉਹ ਬੋਲਣਾ ਚਾਹੁੰਦੇ, ਉਹਨਾਂ ਦੀ ਗੱਲ ਸੁਣਨ ਕੋਈ ਨਹੀਂ ਦਿੰਦਾ। ਅਸੀਂ ਤਾਂ ਗੱਲਾਂ ਕੀਤੀਆਂ ਵੀ ਕਈ, ਉਹਨਾਂ ਦੇ ਘਰਦਿਆਂ ਨੂੰ ਵੀ ਪਤਾ ਹੈ ਨਾ। ਜਦੋਂ ਮੈਂ ਆਇਆ ਪੰਜਾਬ ਤੇ ਮੈਂ ਜਾਊਂਗਾ, ਮੈਂ ਗੱਲ ਵੀ ਕਰੂੰਗਾ। ਹਲੇ ਉਹਨਾਂ ਨੇ ਫੋਨ ਆਫ ਕੀਤੇ ਹੋਏ ਨੇ, ਮੇਰੀ ਗੱਲ ਨਹੀਂ ਹੋਈ। ਪਰ ਇਹ ਬਹੁਤ ਗਲਤ ਚੀਜ਼ ਹੈ ਵੀ ਜਿਹੜਾ ਤੁਸੀਂ ਕਰ ਰਹੇ ਹੋ ਵੀ ਸਿੱਧੂ ਜੰਮ ਪਿਆ, ਸਿੱਧੂ ਜੰਮ ਪਿਆ, ਉਹਦੇ ਦੁਸ਼ਮਣ ਪੈਦਾ ਕਰ ਰਹੇ ਹੋ। ਨੰਬਰ ਦੋ ਤੇ ਇਹ ਭੁੱਲ ਜਾਓ ਕਿ ਉਹ ਉਹੀ ਸੋਚ ਲੈ ਕੇ ਆਊ। ਪੱਚੀ ਸਾਲ, ਵੀਹ ਸਾਲ, ਪੰਦਰਾਂ ਸਾਲ ਲੱਗ ਜਾਣੇ ਆ। ਹਾਂ, ਇੱਕ ਉਹਨੇ ਥੋੜਾ ਜਿਹਾ ਜੁਰਤ ਵਾਲਾ ਕੰਮ ਕਿਤੇ ਕਰ ਲਿਆ, ਲੋਕਾਂ ਨੇ ਕਹਿਣਾ ਇਹ ਉਦਾਂ ਦਾ ਹੀ ਆ। ਉਹ ਬੰਦੇ ਦੀ ਸੋਚ ਬਹੁਤ ਡਿਫਰੈਂਟ ਸੀ ਔਰ ਬਹੁਤ ਮਹਾਨ ਬੰਦਾ ਸੀ। ਉਹ ਖੁਦ ਅਮੀਰ ਸੀ, ਪਰ ਉਹ ਚਾਹੁੰਦਾ ਸੀ ਕਿ ਮੈਂ ਲੋਕ ਅਮੀਰ ਕਰਨੇ ਆ। ਉਹਦੀ ਸੋਚ ਨੂੰ ਕਿਹੜੇ ਨੇ ਜੀਂਦਾ ਰੱਖਿਆ, ਦੱਸੋ ਮੈਨੂੰ? ਕਿਸੇ ਨੇ ਨਹੀਂ ਜੀਂਦਾ ਰੱਖਿਆ। ਇਹ ਚੀਜ਼ਾਂ ਸਮਝਣ ਵਾਲੀਆਂ, ਪਲੀਜ਼ ਇਹ ਚੀਜ਼ਾਂ ਨੂੰ ਸਮਝੋ ਜੋ ਮੈਂ ਕਹਿਣਾ ਚਾਹੁੰਦਾ। ਜਿਹੜੇ ਮੇਰੇ ਵਿਰੋਧੀ ਆ ਜਾਂ ਉਹ ਚਮਚੇ ਚੁਮਚੇ ਜਾਂ ਸਿੰਗਰਾਂ ਐਕਟਰਾਂ ਦੇ, ਉਹਨੇ ਤਾਂ ਉਹ ਬੋਲਣਾ ਹੀ ਆ, ਮੈਨੂੰ ਉਹਨਾਂ ਕੋਈ ਫਰਕ ਨਹੀਂ ਪੈਣਾ। ਕਮੈਂਟਾਂ ਦੇ ਮੈਂ ਜਵਾਬ ਦੇਣੇ ਘੱਟ ਕਰ ਦੇਣੇ ਆ ਫਿਰ, ਹਨਾ। ਤੇ ਇੱਕ ਦੋ ਦਿਨ ਚ ਮੈਂ ਲਾਈਵ ਆਉਣਾ ਆ ਤੇ ਉਹ ਦੇਖ ਲਿਓ, ਔਰ ਲਾਈਵ ਸ਼ਾਮ ਨੂੰ ਹੋਊਗਾ ਸਾਢੇ ਸੱਤ ਵਜੇ, ਹਨਾ। ਮਿਹਰਬਾਨੀ, ਸ਼ੁਕਰੀਆ ਜੀ।